ਹਾਂਜੀ ਦੋਸਤੋ, ਮਹੱਲਾ ਦਸ ਨੰਬਰ ਵਾਰਡ ਹੈ ਤੇ ਇੱਥੇ ਤਾਰਾਂ ਗਿਰੀਆਂ ਗਿਰੀਆਂ ਪਈਆਂ ਸੀ ਤੇ ਪਤਾ ਨਹੀਂ ਕਿਵੇਂ ਗਿਰ ਗਈਆਂ ਥੱਲੇ, ਤੇ ਨਾ ਥੱਲੇ ਸੀ ਨਾ ਹਵਾ 'ਚ ਸੀ, ਉੱਤੇ ਸੀ ਤੇ ਲੰਘਣਾ ਇਹ ਬਹੁਤ ਪਰੇਸ਼ਾਨ ਹੁੰਦੇ। ਬਿਜਲੀ ਬੋਰਡ 'ਚ ਫੋਨ ਕੀਤਾ ਤੇ ਬੰਦੇ ਆ ਆ ਗਏ, ਨਾਲ ਲਾ ਕੇ ਰੱਸੀ, ਪਹਿਲਾਂ ਦੂਜੀ ਚਿੱਟੇ ਰੰਗ ਦੀ ਡਿਸਕੋ ਰੱਸੀ ਬੰਨ੍ਹੀ, ਉਹਦੇ ਨਾਲ ਫਿਰ ਫਿਰ ਦੂਜੀ ਵੱਡੀ ਲੱਸੀ ਰੱਸੀ ਲੈ ਲੈ ਕੇ ਆਏ ਚਾਲੀ ਫੁੱਟ ਦੀ ਤੇ ਉਹਦੇ ਨਾਲ ਬੰਨ੍ਹ ਕੇ ਪੂਰੀ ਦੋਨ ਦੀ ਵਧੀਆ ਰੱਸੀ ਉੱਤੇ ਤਾਰ ਬੰਨ੍ਹੀ ਆ। ਹੁਣ ਹੁਣ ਇਹ ਮਹੱਲੇ ਦਾ ਹੋ ਗਿਆ ਹੱਲ ਤੇ ਅੱਗੇ ਅਸੀਂ ਕੰਮ ਜਾਰੀ ਰੱਖਾਂਗੇ ਜਿਵੇਂ ਮਿਹਨਤ ਪਰਮਾਤਮਾ ਕਰਾਊ। ਅੱਜ ਸ਼ੁਕਰ ਹੈ ਕਿਸੇ ਨੂੰ ਕੋਈ ਹਾਦਸਾ ਨਹੀਂ ਹੋਇਆ ਤੇ ਚੱਲਦਾ ਰਹਿੰਦਾ ਕੰਮ। ਹੈ ਵੀਰੇ? ਹਾਂ, ਬੰਨ ਦੋ, ਬੰਨ ਦੋ, ਬੰਨ ਦੋ। ਮਹੱਲੇ 'ਚ ਤਾਰਾਂ ਗਿਰੀਆਂ ਪਈਆਂ ਸੀ, ਅੱਜ ਚੁਕਾਤੀਆਂ। ਦੋ ਘੰਟੇ 'ਚ ਬਿਜਲੀ ਬੋਰਡ ਆਇਆ ਗਿਆ, ਐਨ ਪ੍ਰੋਪਰ ਕੰਮ ਕਰਤਾ, ਬਹੁਤ ਵਧੀਆ।
ਛੱਡ ਦੇ, ਛੱਡ ਦੇ।
ਤਾਰ ਗਿਰੀ ਅਸੀਂ ਦੋ ਘੰਟੇ 'ਚ ਬਿਜਲੀ ਬੋਰਡ ਵਾਲਿਆਂ ਨੂੰ ਬੁਲਾ ਕੇ ਕੰਮ ਕ- ਕਰਤਾ, ਬਹੁਤ ਵਧੀਆ ਕੰਮ ਕੀਤਾ ਬਿਜਲੀ ਬੋਰਡ ਵਾਲਿਆਂ ਨੇ। ਇਹ ਜੀ ਤਾਰ ਚੁਕਾਤੀ ਮਹੱਲੇ 'ਚ ਡਿੱਗੀ ਸੀ, ਪਤਾ ਲੱਗਿਆ ਬੱਚੇ ਲੰਘਦੇ ਸੀ, ਟਿਊਸ਼ਨ ਆਏ ਲੋਕ ਲੰਘਦੇ ਸੀ। ਚੁਕਾ ਕੇ ਤਾਰ ਬੰਨ੍ਹਤੀ ਅਸੀਂ ਨੇ। ਬੰਨ੍ਹ ਦੋ ਬਾਈ, ਕੱਸ ਕੇ ਬੰਨ੍ਹ ਦੋ ਐਨ, ਰੱਸੀ ਆਪਾਂ ਲੈ ਕੇ ਨਹੀਂ ਆਣੀ, ਐਨ ਬੰਨ੍ਹ ਦੋ। ਆਹ ਬੰਨੀ ਜਾ ਰਹੀ ਆ ਤਾਰ ਕਿਉਂਕਿ ਸਾਡਾ Randhir Singh ਨਾਭੇ ਵਾਲਾ, ਆਰ ਐਸ ਗਿੱਲ, Randhir Singh ਨਾਭੇ ਵਾਲਾ, ਤੇ ਤਾਰ ਚੁਕਾਤੀ ਜੀ। ਥੈਂਕਸਫੁਲ ਜਿਹੜੇ ਬਾਈ ਤਾਰ ਚੱਕਣ ਆਏ ਨੇ, ਚੱਕੀ ਗਈ ਤਾਰ। ਤੁਸੀਂ ਦੇਖ ਸਕਦੇ ਹੋ ਇਹ ਤਾਰ ਬਹੁਤ ਜ਼ਿਆਦਾ।